ਝੰਡੇ ਦੀ ਰਸਮ ਸਲਾਮੀ। ਖੂਬਸੂਰਤ ਅੰਦਾਜ਼ ਦੇ ਅੰਦਰ ਗਵਰਨਮੈਂਟ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਦੀਆਂ ਬੱਚੀਆਂ, ਐਨਸੀਸੀ ਦੇ ਕੈਡਟ ਔਰ ਸਵਾਰ
ਗਿੱਦੜਬਾਹਾ ਵਿਖੇ ਗਣਤੰਤਰ ਦਿਵਸ ਨਵੀਂ ਅਨਾਜ ਮੰਡੀ ਵਿਖੇ ਮਨਾਇਆ ਗਿਆ, ਜਿੱਥੇ ਤਹਿਸੀਲਦਾਰ ਸ੍ਰੀ ਕੰਵਲਦੀਪ ਸਿੰਘ ਨੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਇਸ ਮੌਕੇ ਡੀਐਸਪੀ ਗਿੱਦੜਬਾਹਾ ਤੋਂ ਇਲਾਵਾ ਸਮੂਹ ਪ੍ਰਸ਼ਾਸਨ ਹਾਜ਼ਰ ਰਿਹਾ। ਐਨਸੀਸੀ ਯੂਨਿਟ ਅਤੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਵੱਲੋਂ ਪਰੇਡ ਵੀ ਕੀਤੀ ਗਈ, ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਆਓ ਤੁਹਾਨੂੰ ਦਿਖਾਉਣੇ ਆ ਇਸ ਮੌਕੇ ਦੀਆਂ ਕੁਝ ਤਸਵੀਰਾਂ।
ਰਸਮ ਅਦਾ ਕਰਦੇ ਹੋਏ ਸਾਡੇ ਤਿਰੰਗੇ ਦੇ ਰੂਪ ਦੇ ਵਿੱਚ ਗੁਬਾਰੇ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਕੰਵਲਦੀਪ ਸਿੰਘ ਜੀ ਵੱਲੋਂ ਛੱਡੇ ਗਏ ਨੇ। Government girls senior secondary school Gidderbaha ਦੀਆਂ ਇਹ ਬੱਚੀਆਂ ਮਾਰਚ ਪਾਸਟ ਬਹੁਤ ਹੀ ਖੂਬਸੂਰਤ ਅੰਦਾਜ਼ ਦੇ ਅੰਦਰ ਗਵਰਨਮੈਂਟ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਦੀਆਂ ਬੱਚੀਆਂ, ਐਨਸੀਸੀ ਦੇ ਕੈਡਟ ਔਰ ਸਵਾਰ ਮਾਲਵਾ ਸਕੂਲ ਗਿੱਦੜਬਾਹਾ ਦਾ ਬੈਂਡ ਬਹੁਤ ਪਰਮਾਤਮਾ ਅੱਗੇ ਵਧਦਾ ਹੋਇਆ।
ਬਹੁਤ ਪਿਆਰੇ ਪਿਆਰੇ ਬੱਚੇ ਮਾਰਚ ਪਾਸਟ ਕਰਦੇ ਹੋਏ। ਉਸ ਤੋਂ ਬਾਅਦ ਬਾਬਾ ਸਿੰਘ ਕੋਟ ਭਾਈ ਆਰੀਅਨ ਪਬਲਿਕ ਕੋਟ ਸਰਦਾਰ ਸਿੰਘ।
ਨੀ ਤੂੰ ਵਾਹਿਗੁਰੂ ਨਾਮ ਤੇ ਆ ਕੇ ਗਿੱਧੇ ਵਿੱਚ ਪੈਰ ਰੱਖ ਲੈ। ਨੀ ਤੂੰ ਵਾਹਿਗੁਰੂ ਨਾਮ ਤੇ ਆ ਕੇ, ਨੀ ਤੂੰ ਵਾਹਿਗੁਰੂ ਨਾਮ ਤੇ ਆ ਕੇ ਨਦੀ ਕਿਨਾਰੇ ਕੋਇਲ ਵਾਲੇ, ਨਦੀ ਕਿਨਾਰੇ ਕੋਇਲ ਵਾਲੇ, ਅੰਧੇਰ ਪੈ ਗਿਆ ਫੂਲ ਲਹਿੰਗਾ ਚੱਕ ਲੈ ਗੋਰੀਏ, ਉੱਤੇ ਪੈਂਦੀ ਧੂੜ ਲਹਿੰਗਾ ਚੱਕ ਲੈ ਗੋਰੀਏ, ਉੱਤੇ ਪੈਂਦੀ ਧੂੜ ਲਹਿੰਗਾ ਚੱਕ ਲੈ ਗੋਰੀਏ, ਉੱਤੇ ਪੈਂਦੀ ਧੂੜ। ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਖੁਸ਼ੀਆਂ ਦਾ ਵੇਲਾ
।
ਮੇਰਾ ਦੇਸ ਹੋਵੇ। ਮੇਰਾ ਦੇਸ ਹੋਵੇ।